ਮੇਰਾ ਵਿਚਾਲੜਾ ਭਰਾ ਹੈ ਜਿਹੜਾ, ਉਹ ਤਾਂ ਵੱਡਾ ਸਾਇੰਸਦਾਨ ਸੀ। ਉਹਦੇ ਮਨ 'ਚ ਇੱਕ ਵਾਰੀ ਗੱਲ ਤੁਹਾਨੂੰ ਸੁਣਾਉਣਾ, ਉਹਦੇ ਮਨ 'ਚ ਗੱਲ ਆਈ ਇੱਕ ਵਾਰੀ, ਜੇ ਕਹਿੰਦਾ ਆਪਾਂ ਗਧੇ ਦੇ ਯਾਰ, ਕਹਿੰਦਾ ਜੇ ਪਿੱਛੇ ਡੱਬਾ ਬੰਨ੍ਹ ਦਈਏ, ਡੱਬਾ ਖਾਲੀ ਪੀਪੀਆਂ ਹੋਈਆਂ ਸੀ, ਰੱਸੇ ਦੇ ਪਿਛਲੇ ਉਹਦੇ ਡੱਬਾ ਬੰਨ੍ਹ ਦਈਏ, ਉਹਨੇ ਸਾਰੀ ਉਮਰ ਖੜਨਾ ਹੀ ਨਹੀਂ, ਭੱਜੀ ਜਾਊ, ਪਿੱਛੇ ਖੜਕਾ ਹੋ ਜਾਊਗਾ, ਸਾਰੀ ਉਮਰ ਹੀ ਭੱਜੀ ਜਾਊ। ਕਹਿੰਦਾ ਸਾਰੀ ਉਮਰ ਦਾ ਕੰਮ ਕਰ ਦਿੰਦੇ ਆ ਉਹਦੇ। ਉਹਨੇ ਇੱਕ ਖਾਲੀ ਡੱਬਾ ਲਿਆ ਟੀਨ ਦਾ, ਉਹਦੇ ਨਾਲ ਰੱਸੀ ਬੰਨ੍ਹੀ, ਜਦੋਂ ਗਧੇ ਦੇ ਪਿਛਲੇ ਪੈਰ ਦੇ ਨਾਲ ਰੱਸੀ ਬੰਨ੍ਹਣ ਲੱਗਿਆ, ਹੁਣ ਤੱਕ ਇੱਥੇ ਦਾਗ ਹੈ। ਇੱਦਾਂ ਸ਼ਰਾਰਤਾਂ ਕਰਦੇ ਕਰਦੇ ਸਾਡੇ ਘਰੇ ਕੋਈ ਸਕੂਟਰ ਮੋਟਰਸਾਈਕਲ ਆ ਜਾਂਦਾ ਸੀ, ਛੱਡਦੇ ਨਹੀਂ ਸੀਗੇ ਜੀ। ਸਾਡੇ ਘਰੇ ਤਾਂ ਮਹਿਮਾਨ ਆਉਣੋਂ ਹਟ ਗਏ ਸੀਗੇ ਵੀ ਇਹਨਾਂ ਦੇ ਨਹੀਂ ਜਾਣਾ, ਕਹਿੰਦੇ ਚਾਹ ਚੂਹ ਤੋਂ ਬਿਨਾਂ ਹੀ ਠੀਕ ਆ, ਚਾਬੀ ਫੜ ਕੇ ਮੋਟਰਸਾਈਕਲ ਦੇ ਕੋਲੇ ਖੜ੍ਹ ਕੇ ਗੱਲ ਕਰ ਲੈਂਦੇ ਹਾਂ ਜੇ ਕਰਨੀ, ਕਹਿੰਦੇ ਦੇਣਾ ਨਹੀਂ ਪਰ ਇਹਨਾਂ ਨੂੰ। ਮੈਂ ਕਹਿੰਦਾ ਐਂ ਕਹਿ ਦੋ, ਉਹ ਜਵਾਬ ਪੁੱਛਦੇ ਤੁਸੀਂ ਜਵਾਬ ਹੀ ਦੇ ਦਿਓ, ਮੇਰਾ ਜਵਾਬ ਹੀ ਹੈ।
ਮੇਰਾ ਜਵਾਬ ਹੀ ਹੈ, ਮੇਰਾ ਜਵਾਬ ਹੀ ਹੈ।
ਮੇਰੀ ਵਾਰੀ ਆ ਗਈ ਕਿਉਂਕਿ ਬਾਕੀ ਸਾਰੇ ਖਾਣ 'ਚ ਬਿਜ਼ੀ ਨੇ। 93 ਦੇ ਵਿੱਚ ਮਰੂਤੀ ਕਾਰ ਉਹ ਮੈਂ ਲਈ ਸੀ ਉਦੋਂ, ਤਕਰੀਬਨ ਕੋਈ 2 ਲੱਖ ਦੀ ਆਈ ਸੀਗੀ। 2 ਸਾਲ ਚਲਾਈ ਤੇ 2.10 ਦੀ ਵੇਚੀ। 10,000 ਪ੍ਰੋਫਿਟ ਤੇ, ਪ੍ਰੋਫਿਟ ਤੇ।
ਪ੍ਰੋਫਿਟ ਲੈ ਕੇ ਵੇਚੀ।
ਮੈਂ ਲਈ ਸੀਗੀ ਜੀ ਮਰੂਤੀ 800। ਪਹਿਲਾਂ ਇੱਕ ਸਾਲ ਮਿਹਨਤ ਕਰਕੇ, 1.5 ਸਾਲ ਘਰੋਂ ਬਾਹਰ ਰਹਿ ਕੇ ਜੀ, ਹਰ ਰੋਜ਼ ਸ਼ੂਟਿੰਗ ਤੋਂ ਗਾਂਹ ਵਾਲਾ ਸ਼ੂਟ ਹੈ ਨਾ ਜੀ, ਤਾਂ ਉਦੋਂ 750 ਰੁਪਇਆ ਮਿਲਦਾ ਹੁੰਦਾ ਸੀਗਾ ਤੇ ਉਹ ਕਾਰ ਵਿੱਚੋਂ 20,000 ਰੁਪਇਆ ਘਰਦਿਆਂ ਤੋਂ ਪਵਾਇਆ ਜੀ, 1,30,000 ਦੀ ਕਾਰ ਆਈ ਸੀ ਸੈਕਿੰਡ ਹੈਂਡ ਜੀ, ਮੁੜ ਕੇ ਉਹ ਚੋਰੀ ਹੋ ਗਈ ਸੀਗੀ।
ਮੈਂ ਇਹੀ ਸੋਚਦੀ ਸੀ ਹਮੇਸ਼ਾ ਕਿ ਮਤਲਬ ਮੈਂ ਜੇ ਸੈਕਿੰਡ ਲੀਡ ਤੇ ਵੀ ਕਰੂੰਗੀ ਤਾਂ ਮੈਂ ਕੁਝ ਵੱਡਿਆਂ ਨਾਲ ਹੀ ਕਰੂੰਗੀ, ਇੱਦਾਂ ਨਹੀਂ ਕਰੂੰਗੀ। ਤੇ ਉਹ ਮੇਰੇ ਬਾਬਾ ਜੀ ਨੇ ਸੁਣੀ ਹੈ ਤੇ ਮੈਂ ਬੀਨੂ ਜੀ ਦੇ ਆਪੋਜ਼ਿਟ ਕਰ ਰਹੀ ਹਾਂ। ਕਈਆਂ ਦਾ ਸੁਪਨਾ ਹੋਣਾ ਤੇ ਮੈਂ ਪੂਰਾ ਕਰ ਲਿਆ।
ਧੰਨਵਾਦੀ ਹਾਂ ਜੀ ਮਾਹੀ ਦੇ, ਜਿਹੜਾ ਇਹਨਾਂ ਨੇ ਕਿਹਾ ਵੀ ਬਹੁਤ ਆਫਰਸ ਮੈਨੂੰ ਆਈਆਂ, ਪਰ ਮੈਂ ਵੱਡੀ ਉਮਰ ਦੇ ਕਲਾਕਾਰਾਂ ਨਾਲ ਕੰਮ ਕਰਨਾ ਚਾਹੁੰਦੀ ਸੀ।
ਨਹੀਂ, ਕਿਰਦਾਰ 'ਚ ਵੱਡੇ।
ਅੱਛਾ, ਕਿਰਦਾਰ 'ਚ ਵੱਡੇ। ਮੈਂ ਕਿਹਾ ਸ਼ਾਇਦ ਤੇਰੀ ਮੁਰਾਦ ਬਿੰਨੂ ਜੀ ਤੂੰ ਆ।
ਸਭ ਤੋਂ ਪਹਿਲਾਂ ਫਰੂਟਾਂ ਦਾ ਜੋ ਲਿਫਾਫਾ ਘਰੇ ਆਉਂਦਾ ਸੀ ਨਾ, ਅੰਬ ਕੇਲੇ, ਉਹਦੇ ਵਰਗਾ ਚਾਅ ਹੀ ਨਹੀਂ ਚੜ੍ਹਿਆ, ਕਿਉਂਕਿ ਆਲੇ ਦੁਆਲੇ ਦਾ ਵਿਜ਼ਨ ਹੀ ਨਹੀਂ ਸੀਗਾ ਪੈਸੇ ਲੈਣ ਦਾ, ਨਾ ਤਾਂ ਐਂ ਪਤਾ ਸੀ ਵੀ ਹੋਰ ਪਾਸਿਓਂ ਪੈਸੇ ਨਹੀਂ ਮਿਲਣੇ। ਉਹ ਚਾਅ ਅੱਜ ਤਾਈਂ ਯਾਦ ਹੈ ਵੀ ਉਹਦੇ ਵਰਗਾ ਚਾਅ ਹੀ ਨਹੀਂ ਸੀ। ਐਂ ਹੁੰਦਾ ਸੀ ਵੱਡੇ ਅੰਬ ਪਿੱਛੇ ਵੀ ਰੌਲਾ ਪੈ ਜਾਂਦਾ ਸੀ ਭਰਾਵਾਂ ਨਾਲ ਵੀ ਮੈਂ ਆਹ ਮੈਂ ਚੱਕਣਾ, ਮੈਂ ਚੱਕਣਾ।
ਦੇਖੋ, ਜੇ ਕੋਈ ਨਾ ਕੋਈ ਮੈਸੇਜ ਤੁਸੀਂ ਸਮਾਜ ਨੂੰ ਦੇਣਾ ਚਾਹੁੰਦੇ ਹੋ, ਕੋਈ ਸੋਸ਼ਲ ਈਵਲ ਨੂੰ ਰੈਡੀਕੇਟ ਕਰਕੇ ਮੈਸੇਜ ਡਿਲੀਵਰ ਕਰਨਾ ਚਾਹੁੰਦੇ ਹੋ, ਤਾਂ ਕੋਈ ਨਾ ਕੋਈ ਤੁਹਾਨੂੰ ਫਿਲਮ ਦੇ ਵਿੱਚ, ਉਸ ਕਹਾਣੀ ਦੇ ਵਿੱਚ ਐਸਾ ਕਿਰਦਾਰ ਦੇਣਾ ਪਏਗਾ ਜਿਹੜਾ ਕਿ ਪ੍ਰੋ ਡੌਰੀ ਹੋਵੇ। ਨਹੀਂ ਕਿਵੇਂ ਪਤਾ ਲੱਗੇਗਾ ਕਿ ਇਹ ਡੌਰੀ ਮੰਗ ਰਿਹਾ? ਫਿਲਮਾਂ ਦੇ ਵਿੱਚ ਜੇ ਵਿਲਨ ਨਾ ਹੋਵੇ ਤਾਂ ਹੀਰੋ ਦੀ ਚੜ੍ਹਤ ਕਿਵੇਂ ਹੋਵੇ?
ਇਸ ਫਿਲਮ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ। ਮੈਨੂੰ ਨਹੀਂ ਲੱਗਦਾ ਨੇੜੇ ਤੇੜੇ ਸਾਡੀਆਂ ਜਿੰਨੀਆਂ ਫਿਲਮਾਂ ਆਈਆਂ ਨੇ, ਹਾਂ ਅਸੀਂ ਕਾਮੇਡੀ ਕਰ ਲਈ ਪਰ ਉੱਦਾਂ ਦੀ, ਪਰ ਇਹ ਬਹੁਤ ਹੀ ਵਧੀਆ ਕਨਸੈਪਟ ਹੈ। ਇੱਕ ਸਟੋਰੀ ਦੇਖੋਗੇ ਤੁਸੀਂ ਪੂਰੀ ਸਕਰੀਨ ਦੇ ਉੱਤੇ, ਹਾਂ ਯਾਰ ਵੀ ਸਾਰੇ ਆਪੋ ਆਪਦੇ ਕਰੈਕਟਰ ਕਰ ਰਹੇ ਨੇ, ਕੋਈ ਤੁਹਾਨੂੰ ਐ ਪੰਚ ਮਾਰਦਾ ਨਹੀਂ ਨਜ਼ਰ ਆਊਗਾ ਵੀ ਹਾਂ ਆਪਣੇ ਕਰੈਕਟਰ ਤੋਂ ਬਾਹਰ ਜਾ ਕੇ ਇਹਨੇ ਲਿਬਰਟੀ ਲੈ ਕੇ ਪੰਚ ਮਾਰਤਾ।
ਉਮੀਦਾਂ ਜੋ ਮੈਨੂੰ ਪਹਿਲੇ ਮੁੰਡੇ ਦੇ ਵਿਆਹ ਤੇ ਸੀ ਦਾਜ ਦੀਆਂ, ਉਹ ਮੇਰੀਆਂ ਐਕਸਪੈਕਟੇਸ਼ਨ ਪੂਰੀਆਂ ਨਹੀਂ ਹੋਈਆਂ। ਸੋ ਉਹ ਪੂਰੀਆਂ ਜਿਹੜੀਆਂ ਕਰਨੀਆਂ ਨੇ, ਉਹ ਮੇਰੀਆਂ ਸਾਰੀਆਂ ਆਸਾਂ ਮੇਰੇ ਛੋਟੇ ਬੇਟੇ ਐਮੀ ਤੇ ਨੇ।
ਸੁਪਨੇ 'ਚ ਸੁਪਨਾ ਹੀ ਦੇਖਿਆ ਸੀ ਤੇ ਉਸ ਟਾਈਮ ਤਾਂ ਮੈਂ 4 ਦਿਨ ਦਾ ਕੰਮ ਕੀਤਾ ਸੀ ਉਹਨਾਂ ਦੇ ਨਾਲ, ਤੇ ਉਸ ਟਾਈਮ ਵੀ ਮੈਂ ਉਹਨਾਂ ਨੂੰ ਇਹ ਕਿਹਾ ਸੀ, ਮੈਂ ਕਿ ਮੇਰਾ ਮਨ ਹੈ ਕਿ ਤੁਹਾਡੇ ਨਾਲ ਇੱਕ ਫੁੱਲ ਫਲੈਜ ਮੂਵੀ ਕਰਾਂ।
ਮੈਂ ਤਾਂ ਸਿਰਫ ਫਿਲਮਾਂ 'ਚ ਹੀ ਦੇਖਿਆ ਸੀ ਇਹਨਾਂ ਸਾਰਿਆਂ ਨੂੰ ਬੋਲਦੇ, ਤੇ ਮੈਂ ਆਪਣੀ ਟੀਮ ਨਾਲ ਬੈਠੀ ਤੇ ਇਹਨਾਂ ਦਾ ਡਾਇਲੋਗ ਚੱਲ ਰਿਹਾ ਸੀ ਉੱਚੀ ਉੱਚੀ। ਮੈਂ ਆਪਣੇ ਮਤਲਬ ਮੈਨੇਜਰ ਨੂੰ ਕਿਹਾ, ਮੈਂ ਕਿਹਾ ਲੈ ਮੇਰਾ ਕਿਤੇ ਰੋਣਾ ਹੀ ਨਾ ਨਿਕਲ ਜੇ ਇਹਨਾਂ ਨਾਲ ਕੰਮ ਕਰਦੇ, ਇਹ ਕਿਤੇ ਡਾਇਲੋਗ ਬੋਲਣ। ਮੇਰਾ ਇੱਕ ਡਾਇਲੋਗ ਹੈ ਨਾ ਤੁਹਾਡੇ ਨਾਲ, ਮਸਾਂ ਹੀ ਬੋਲਿਆ ਮੈਂ ਆਪਣੇ ਆਪ ਨੂੰ ਹੁੰਗਾਰਾ ਭਰ ਭਰ ਕੇ, ਨਹੀਂ ਮਾਹੀ ਚੱਕ ਦੇ, ਕੋਈ ਚੱਕਰ ਨਹੀਂ।
ਬੋਲ ਸਕਦੇ ਹੋ ਹੁਣ?
ਸਰ, ਮੈਨੂੰ ਲੱਗਦਾ ਇਸ ਮੂਵੀ 'ਚ ਸਿਰਫ ਫਨ ਕਰਦੇ ਕਰਦੇ ਅਸੀਂ ਸਾਰਿਆਂ ਨੇ ਆਪਣੀ career the one of the best performances ਦੇ ਦਿੱਤੀ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਆ ਰਹੀ ਹੈ ਗੱਡੀ ਜਾਂਦੀ ਹੈ ਛਲਾਂਗਾ ਮਾਰਦੀ, ਜਿਸ ਦੇ ਟ੍ਰੇਲਰ ਨੂੰ ਦਰਸ਼ਕਾਂ ਨੇ ਬਹੁਤ ਸੋਹਣਾ ਰਿਸਪੌਂਸ ਦਿੱਤਾ ਹੈ ਤੇ ਫਿਲਮ ਦੀ ਸਾਰੀ Star Cast ਅੱਜ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਦੇ ਆ ਫਿਲਮ ਦੇ ਰਿਗਾਰਡਿੰਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਠਾਕੁਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਕਿਰਪਾ ਜੀ, ਤੁਸੀਂ ਦੱਸੋ।
ਆਨਸਰ ਜਿਹੜਾ ਕਰੇਗਾ ਉਹ ਮਾਈਕ ਰੋਟੇਟ ਕਰ ਲਈ।
ਹਾਂ ਜੀ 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 ਜੀ।
ਟ੍ਰੇਲਰ ਤੋਂ ਜਦੋਂ ਮੈਂ ਸ਼ੁਰੂਆਤ ਕੀਤੀ ਹੈ, ਸਾਰਿਆਂ ਨੇ ਬਹੁਤ ਸੋਹਣਾ ਰਿਸਪੌਂਸ ਦਿੱਤਾ ਹੈ ਤੇ ਬਹੁਤ ਅੱਛੇ ਵਿਊਜ਼ ਵੀ ਆ ਰਹੇ ਹੈ, ਤੇ ਕਿੰਨੀ ਕੁ ਐਕਸਾਈਟਮੈਂਟ ਹੈ ਮੂਵੀ ਨੂੰ ਲੈ ਕੇ? ਇੰਟਰਵਿਊਜ਼ ਹੋ ਰਹੇ ਬੈਕ ਟੂ ਬੈਕ, ਕਿੰਨਾ ਕੁ ਇੰਜੋਏ ਕਰ ਰਹੇ ਇਸ ਚੀਜ਼ ਨੂੰ?
ਮੇਰੀ ਐਕਸਾਈਟਮੈਂਟ ਤਾਂ ਬਹੁਤ ਹੈ, ਮੈਂ ਮੂੰਹ ਮਿੱਠਾ ਕਰ ਰਹੀ ਹਾਂ ਤੇ ਪਹਿਲਾਂ ਉਹਨਾਂ ਤੋਂ ਪੁੱਛ ਲੈਂਦੇ ਹਾਂ।
ਅੱਛਾ,
ਹਾਂਜੀ, ਵੱਡੇ।
ਨਹੀਂ ਨਹੀਂ, ਭੱਲਾ ਸਾਹਿਬ, ਭੱਲਾ ਸਾਹਿਬ।
ਜੀ।
ਮੇਰੀ ਵਾਰੀ ਆ ਗਈ ਕਿਉਂਕਿ ਬਾਕੀ ਸਾਰੇ ਖਾਣ 'ਚ ਬਿਜ਼ੀ ਨੇ। ਮੇਰੀ ਚਾਹ ਦਾ ਆਰਡਰ ਹੋਇਆ ਹੋਇਆ, ਚਾਹ ਆ ਰਹੀ ਆ।
ਹਾਂ ਬੋਲ, ਹੁਣ ਪੁੱਛੋ, ਦੱਸੋ ਕੀ ਗੱਲ।
ਹਾਂਜੀ ਠਾਕਰ ਜੀ, ਐਕਸਾਈਟਮੈਂਟ ਤਾਂ ਵਾਕਈ ਮੈਨੂੰ ਇਕੱਲੇ ਨੂੰ ਨਹੀਂ, ਸਾਡੀ ਸਾਰੀ ਟੀਮ ਨੂੰ ਔਰ ਸਾਰੀ ਪ੍ਰੋਡਕਸ਼ਨ ਟੀਮ ਨੂੰ, ਸਾਰੇ ਸਪੋਰਟਿੰਗ ਐਕਟਰਸ ਨੂੰ, ਹੀਰੋ ਹੀਰੋਇਨਸ ਤਾਂ ਹੋਣੀ ਹੋਣੀ ਆ, ਕਿਉਂਕਿ ਸਾਰਿਆਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਹੈ ਫਿਲਮ ਦੇ ਵਿੱਚ। ਸਟੋਰੀ ਬਹੁਤ ਅੱਛੀ ਆ, ਮੈਸੇਜ ਬਹੁਤ ਅੱਛਾ ਔਰ ਐਕਸਪੈਕਟੇਸ਼ਨ ਸਾਨੂੰ ਬਹੁਤ ਜ਼ਿਆਦਾ ਨੇ ਇਸ ਫਿਲਮ ਤੋਂ, ਕਿਉਂਕਿ ਦਰਸ਼ਕਾਂ ਨੇ ਇਸ ਦੇ ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ। ਜਿੱਥੇ ਕਿਤੇ ਪ੍ਰਮੋਸ਼ਨ ਹੁੰਦੀ ਆ, ਉੱਥੇ ਇੰਨਾ ਭਰਵਾਂ ਹੁੰਗਾਰਾ ਮਿਲਦਾ। ਜਿੱਥੇ ਵੀ ਜਾਈਦਾ, ਸਾਡੀ ਮਾਹੀ ਦੀ ਬਹੁਤ ਕਰੇਜ਼ ਹੁੰਦੀ ਆ। ਹਰ ਵਾਰੀ ਸਾਰੇ ਕਹਿੰਦੇ ਨੇ ਮਾਹੀ ਮਾਹੀ ਮਾਹੀ, ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੇ ਆ।
ਮਾਹੀ ਵੇ ਮੁਹੱਬਤਾਂ ਸੱਚੀਆਂ ਨੇ, ਮੰਗਦਾ ਮੈਂ ਸਿਲਾ ਕੁਛ ਹੋਰ।
ਮੁਹੱਬਤਾਂ ਨਹੀਂ, ਹਜੇ ਕੱਚੀਆਂ ਨੇ, ਰਿਲੀਜ਼ ਤੋਂ ਬਾਅਦ ਪੱਕੀਆਂ ਹੋਣਗੀਆਂ।
ਪੱਕੀਆਂ ਹੀ ਨੇ।
ਚਲੋ ਠੀਕ ਹੈ ਜੀ, ਇਹ ਪੱਕੀਆਂ ਤੁਸੀਂ ਕਰਨੀਆਂ ਨੇ ਮੁਹੱਬਤਾਂ, ਸਾਨੂੰ ਪਿਆਰ ਦੇ ਕੇ ਥੀਏਟਰ ਦੇ ਵਿੱਚ ਪਹੁੰਚ ਕੇ 28 ਸਤੰਬਰ 2023 ਨੂੰ ਭਰ ਦਿਓ ਥੀਏਟਰ ਤੇ ਪਤਾ ਲੱਗੇਗਾ ਕਿ ਤੁਹਾਡੇ ਮਨਪਸੰਦ ਫਿਲਮ ਰਿਲੀਜ਼ ਹੋ ਚੁੱਕੀ ਆ। ਇੱਕ ਬਹੁਤ ਹੀ ਪਿਆਰਾ ਮੈਸੇਜ ਨਾਲ ਘਰ ਨੂੰ ਲੈ ਕੇ ਜਾਓਗੇ, ਹੱਸਦੇ ਖੇਡਦੇ ਜਾਓਗੇ।
ਭੱਲਾ ਸਾਹਿਬ, ਮੈਂ ਇੱਕ ਹੋਰ ਸਵਾਲ ਇਹ ਪੁੱਛਣਾ ਚਾਹੁੰਦੀ ਹਾਂ। ਮੋਸਟਲੀ ਅਸੀਂ ਦੇਖਿਆ ਕਿ ਸੱਸਾਂ ਲਾਲਚੀ ਹੁੰਦੀਆਂ, ਮਗਰ ਇੱਥੇ ਪੁੱਠਾ ਕਿਉਂ, ਸਹੁਰਾ ਕਿਉਂ ਇੰਨਾ ਲਾਲਚੀ ਹੈ?
ਹਾਂ, ਇੱਥੇ ਸੱਸ ਨਹੀਂ ਬਹੁਤੀ ਲਾਲਚੀ ਦਿਖਾਈ, ਸਹੁਰਾ ਹੀ ਲਾਲਚੀ ਦਿਖਾਇਆ, ਕਿਉਂਕਿ ਮੇਰੇ ਦੋ ਮੁੰਡੇ ਦਿਖਾਏ ਨੇ ਇਹਦੇ ਵਿੱਚ, ਇੱਕ ਐਮੀ ਵਿਰਕ ਜੀ, ਇੱਕ ਬਿੰਨੂ ਢਿੱਲੋਂ ਜੀ।
ਜੀ।
ਸੋ ਉਮੀਦਾਂ ਜੋ ਮੈਨੂੰ ਪਹਿਲੇ ਮੁੰਡੇ ਦੇ ਵਿਆਹ ਤੇ ਸੀ ਦਾਜ ਦੀਆਂ, ਉਹ ਮੇਰੀਆਂ ਐਕਸਪੈਕਟੇਸ਼ਨ ਪੂਰੀਆਂ ਨਹੀਂ ਹੋਈਆਂ। ਸੋ ਉਹ ਪੂਰੀਆਂ ਜਿਹੜੀਆਂ ਕਰਨੀਆਂ ਨੇ, ਉਹ ਮੇਰੀਆਂ ਸਾਰੀਆਂ ਆਸਾਂ ਮੇਰੇ ਛੋਟੇ ਬੇਟੇ ਐਮੀ ਤੇ ਨੇ। ਅੱਗੋਂ ਫਿਲਮ ਦੇ ਵਿੱਚ ਕੀ ਹੁੰਦਾ, ਕੀ ਉਹ ਐਕਸਪੈਕਟੇਸ਼ਨਸ ਪੂਰੀਆਂ ਹੁੰਦੀਆਂ ਨੇ, ਉਹ ਤੁਹਾਨੂੰ ਦੇਖ ਕੇ ਮਿਲੂਗਾ। ਦੇਖੋ, ਜੇ ਕੋਈ ਨਾ ਕੋਈ ਮੈਸੇਜ ਤੁਸੀਂ ਸਮਾਜ ਨੂੰ ਦੇਣਾ ਚਾਹੁੰਦੇ ਹੋ, ਕੋਈ ਸੋਸ਼ਲ ਈਵਲ ਨੂੰ ਰੈਡੀਕੇਟ ਕਰਕੇ ਮੈਸੇਜ ਡਿਲੀਵਰ ਕਰਨਾ ਚਾਹੁੰਦੇ ਹੋ, ਤਾਂ ਕੋਈ ਨਾ ਕੋਈ ਤੁਹਾਨੂੰ ਫਿਲਮ ਦੇ ਵਿੱਚ, ਉਸ ਕਹਾਣੀ ਦੇ ਵਿੱਚ ਐਸਾ ਕਿਰਦਾਰ ਦੇਣਾ ਪਏਗਾ ਜਿਹੜਾ ਕਿ ਪ੍ਰੋ ਡੌਰੀ ਹੋਵੇ। ਨਹੀਂ ਕਿਵੇਂ ਪਤਾ ਲੱਗੇਗਾ ਕਿ ਇਹ ਡੌਰੀ ਮੰਗ ਰਿਹਾ? ਫਿਲਮਾਂ ਦੇ ਵਿੱਚ ਜੇ ਵਿਲਨ ਨਾ ਹੋਵੇ ਤਾਂ ਹੀਰੋ ਦੀ ਚੜ੍ਹਤ ਕਿਵੇਂ ਹੋਵੇ? ਸੋ ਉਹ ਹੀਰੋ ਨੂੰ ਵੱਡਾ ਦਿਖਾਉਣ ਲਈ, ਅੱਛਾ ਦਿਖਾਉਣ ਲਈ, ਚੰਗਾ ਦਿਖਾਉਣ ਲਈ ਕੁਝ ਨੈਗੇਟਿਵ ਕਿਰਦਾਰ ਕਰਨੇ ਪੈਂਦੇ ਆ। ਉਹ ਮੇਰਾ ਪਿਓਰਲੀ ਨੈਗੇਟਿਵ ਕਿਰਦਾਰ ਨਹੀਂ ਹੈ, ਮੇਰਾ ਕਾਮੇਡੀ ਨੈਗੇਟਿਵ ਕਿਰਦਾਰ ਆ ਔਰ ਮੈਨੂੰ ਉਮੀਦ ਆ ਦਰਸ਼ਕ ਉਸ ਨੂੰ ਪਸੰਦ ਕਰਨਗੇ।
ਜੀ ਬਿਲਕੁਲ, ਤੇ ਮੈਂ ਬਾਕੀਆਂ ਤੋਂ ਵੀ ਜ਼ਰੂਰ ਜਾਣਨਾ ਚਾਹਾਂਗੀ ਕਿੱਦਾਂ ਦਾ ਪ੍ਰੋਮੋਸ਼ਨ ਕਿੱਦਾਂ ਚੱਲ ਰਿਹਾ, ਇੰਟਰਵਿਊਜ਼ ਕਿੱਦਾਂ ਚੱਲ ਰਿਹਾ, ਇੱਕ ਬਿਲਕੁਲ ਵੱਖਰਾ ਕਨਸੈਪਟ ਆਪਣੀ ਇੰਡਸਟਰੀ ਦੇ ਵਿੱਚ ਆਇਆ ਹੈ।
ਬਹੁਤ ਘੈਂਟ ਜੀ, ਬਹੁਤ ਵਧੀਆ। ਦੇਖੋ, ਹਰੇਕ ਅਸੀਂ ਆਪਦੇ ਕਰਮ ਕਰ ਲਏ ਜੀ ਔਰ ਜਿਹੜਾ ਅਸੀਂ ਇਹ ਐਗਜ਼ਾਮ ਦੇ ਕੇ ਹਟੇ ਹਾਂ, ਇਹ ਗੱਡੀ ਜਾਂਦੀ ਹੈ ਛਲਾਂਗਾ ਮਾਰਦੀ, ਬਹੁਤ ਵਧੀਆ ਸਾਡੇ ਪੇਪਰ ਹੋਏ ਆ। ਉਮੀਦ ਕਰਦੇ ਹਾਂ ਤੁਸੀਂ ਬਹੁਤ ਜ਼ਿਆਦਾ ਪਸੰਦ ਕਰੋਗੇ ਕਿਉਂਕਿ ਅਸੀਂ ਬੜੇ ਕੌਨਫੀਡੈਂਟ ਹਾਂ ਤੇ ਬਹੁਤ ਵਧੀਆ ਸਟੋਰੀ ਹੈ ਇੱਕ। ਨਹੀਂ, ਕਈ ਵਾਰੀ ਅਦਰਵਾਈਜ਼ ਕਈ ਫਿਲਮਾਂ ਹੁੰਦੀਆਂ ਨੇ, ਸੋ ਆਪਦਾ ਮਨ ਵੀ ਸਾਡਾ ਐਂ ਹੁੰਦਾ ਵੀ ਨਹੀਂ ਯਾਰ, ਵੀ ਚੱਲ ਜੇ ਤਾਂ ਠੀਕ ਹੈ, ਪਰ ਅਦਰਵਾਈਜ਼ ਵੀ ਸਟੋਰੀ ਲਾਈਨ ਬਹੁਤ ਗੁੱਡ ਨਹੀਂ ਹੈਗੀ। ਇਹ ਸਟੋਰੀ ਦੇ ਵਿੱਚ ਲਿਪਟੀ ਹੋਈ ਨਾ ਪੂਰੀ ਸਟੋਰੀ ਹੈ। ਇੱਕ ਸਟੋਰੀ ਹੈ, ਸਟੋਰੀ ਦੇ ਨਾਲ ਕਾਮੇਡੀ ਚੱਲਦੀ ਹੈ, ਸਿਚੁਏਸ਼ਨਲ ਕਾਮੇਡੀ ਹੈ। ਉਹ ਸਿਚੁਏਸ਼ਨਸ ਇਦਾਂ ਦੀਆਂ ਆਉਂਦੀਆਂ ਨੇ, ਤੁਹਾਡਾ ਆਪ ਮੁਹਾਰੇ ਹਾਸਾ ਆ ਜਾਂਦਾ ਵੀ ਦੇਖੇ ਯਾਰ ਕਿੱਦਾਂ ਦੇ ਫਸੇ ਹੋਏ, ਕਿੱਦਾਂ ਦੇ ਲੋਕ ਹੈ ਇਹ, ਹਨਾ। ਤਾਂ ਉਹ ਹਸਾਉਣ ਵਾਸਤੇ ਜਿਹੜਾ ਅਸੀਂ ਇਹ ਸਾਰਾ ਰਚਿਆ, ਇਹ ਜਿਹੜੀ ਇਹ ਫਿਲਮ ਗੱਡੀ ਜਾਂਦੀ ਹੈ ਛਲਾਂਗਾ ਮਾਰਦੀ, ਆਪਣੇ ਆਪ ਵਿੱਚ ਇੱਕ ਖੂਬਸੂਰਤ ਪੂਰਾ ਪ੍ਰੋਜੈਕਟ ਬਣ ਕੇ ਬਾਹਰ ਆਇਆ ਜੀ ਔਰ 28th ਨੂੰ ਤੁਹਾਡੇ ਮੂਹਰੇ ਆ ਜਾਣਾ। ਗਾਣੇ ਆ ਚੁੱਕੇ ਆ ਹੁਣ ਤੱਕ ਤਾਂ, ਟੀਜ਼ਰ ਆ ਚੁੱਕੇ ਆ, ਟ੍ਰੇਲਰ ਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਤਾਂ ਕਹਿੰਦੇ ਪਿੰਡ ਦਾ ਤਾਂ ਗਾਰਿਆਂ ਤੋਂ ਪਤਾ ਲੱਗ ਜਾਂਦਾ ਹੈ ਨਾ, ਤਾਂ ਟ੍ਰੇਲਰ ਤੋਂ ਪਤਾ ਲੱਗ ਗਿਆ ਹੁਣ ਤੁਹਾਨੂੰ ਕਿੱਦਾਂ ਦਾ ਹੈ। ਪਰ ਜਿੰਨਾ ਕੁ ਅਸੀਂ ਟ੍ਰੇਲਰ ਦੇ ਵਿੱਚ ਦਿਖਾਇਆ ਜਾਂ ਊਂ ਅਸੀਂ ਸਟੇਜਸ ਦੇ ਉੱਤੇ ਜਾ ਕੇ, ਜਿਵੇਂ ਹੁਣ ਪ੍ਰਮੋਸ਼ਨ ਚੱਲ ਰਹੀ ਹੈ, ਜਾ ਕੇ ਗੱਲਾਂ ਕਰਦੇ ਹਾਂ, ਉਦੋਂ ਕਿਤੇ ਜ਼ਿਆਦਾ ਵਧੀਆ ਫਿਲਮ ਹੈ। ਸੱਚੀ ਉਹ ਦਿਲ ਦੇ ਬਾਹਲੀ ਕਰੀਬ ਹੈ, ਬਹੁਤ ਜ਼ਿਆਦਾ ਸੋਹਣੀ ਫਿਲਮ ਬਣੀ ਹੈ ਇਸ ਵਾਰ। ਸਾਨੂੰ ਇਦਾਂ ਲੱਗਦਾ ਇਹ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ, ਇਸ ਫਿਲਮ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ। ਮੈਨੂੰ ਨਹੀਂ ਲੱਗਦਾ ਨੇੜੇ ਤੇੜੇ ਸਾਡੀਆਂ ਜਿੰਨੀਆਂ ਫਿਲਮਾਂ ਆਈਆਂ ਨੇ, ਹਾਂ ਅਸੀਂ ਕਾਮੇਡੀ ਕਰ ਲਈ ਪਰ ਉੱਦਾਂ ਦੀ, ਪਰ ਇਹ ਬਹੁਤ ਹੀ ਵਧੀਆ ਕਨਸੈਪਟ ਹੈ। ਇੱਕ ਸਟੋਰੀ ਦੇਖੋਗੇ ਤੁਸੀਂ ਪੂਰੀ ਸਕਰੀਨ ਦੇ ਉੱਤੇ, ਹਾਂ ਯਾਰ ਵੀ ਸਾਰੇ ਆਪੋ ਆਪਦੇ ਕਰੈਕਟਰ ਕਰ ਰਹੇ ਨੇ, ਕੋਈ ਤੁਹਾਨੂੰ ਐ ਪੰਚ ਮਾਰਦਾ ਨਹੀਂ ਨਜ਼ਰ ਆਊਗਾ ਵੀ ਹਾਂ ਆਪਣੇ ਕਰੈਕਟਰ ਤੋਂ ਬਾਹਰ ਜਾ ਕੇ ਇਹਨੇ ਲਿਬਰਟੀ ਲੈ ਕੇ ਪੰਚ ਮਾਰਤਾ, ਪਰ ਆਪਦੇ ਆਪਦੇ ਕਰੈਕਟਰ ਦੇ ਵਿੱਚ ਲਹਿਜ਼ੇ ਦੇ ਵਿੱਚ ਲੈ ਕੇ ਗੱਲ ਕਰਨੀ ਹੈ ਨਾ ਉਸ ਤਰੀਕੇ ਨਾਲ, ਮੈਨੂੰ ਲੱਗਦਾ ਬੜੇ ਚਿਰ ਬਾਅਦ ਇੱਕ ਖੂਬਸੂਰਤ ਫਿਲਮ ਬਣੀ ਹੈ ਜੀ।
ਜੀ, ਤੇ ਜੈਸਮਿਨ, ਤੁਹਾਡਾ ਕਿਹੋ ਜਿਹਾ ਐਕਸਪੀਰੀਅੰਸ ਹੈ ਐਮੀ ਦੇ ਨਾਲ? ਤੁਸੀਂ ਫਿਰ ਕੰਮ ਕਰਨ ਦਾ ਤੁਹਾਨੂੰ ਮੌਕਾ ਮਿਲਿਆ, ਸੁਪਨਾ ਸੀ, ਤੁਸੀਂ ਕਿਹਾ ਸੀ ਮੈਂ ਉਹਨਾਂ ਨਾਲ ਫੁੱਲ ਫਲੇਜ ਇੱਕ ਮੂਵੀ ਕਰਨਾ ਚਾਹੁੰਦੀ ਹਾਂ, ਤੇ ਫਾਈਨਲੀ ਸੁਪਨਾ ਪੂਰਾ ਹੋ ਗਿਆ।
ਸੁਪਨੇ 'ਚ ਸੁਪਨਾ ਹੀ ਦੇਖਿਆ ਸੀ ਤੇ ਉਸ ਟਾਈਮ ਤਾਂ ਮੈਂ 4 ਦਿਨ ਦਾ ਕੰਮ ਕੀਤਾ ਸੀ ਉਹਨਾਂ ਦੇ ਨਾਲ ਤੇ ਉਸ ਟਾਈਮ ਵੀ ਮੈਂ ਉਹਨਾਂ ਨੂੰ ਇਹ ਕਿਹਾ ਸੀ, ਮੈਂ ਕਿ ਮੇਰਾ ਮਨ ਹੈ ਕਿ ਤੁਹਾਡੇ ਨਾਲ ਇੱਕ ਫੁੱਲ ਫਲੈਜ ਮੂਵੀ ਕਰਾਂ। ਤੇ ਉਸ ਤੋਂ ਬਾਅਦ ਜਦੋਂ ਮੈਂ ਬ੍ਰੇਕ ਲਿੱਤੀ, ਬ੍ਰੇਕ ਤੋਂ ਬਾਅਦ ਇਹ ਫਿਲਮ ਦੀ ਸਕ੍ਰਿਪਟ ਜਦੋਂ ਮੇਰੇ ਕੋਲ ਆਈ, ਹਾਂ ਕਹਿਣ ਤੋਂ ਇਲਾਵਾ ਮੇਰੇ ਕੋਲ ਕੁਝ ਵੀ ਨਹੀਂ ਸੀਗਾ। ਮੈਂ ਕਿਹਾ ਨਹੀਂ, ਮੈਂ ਕਰਨੀ ਕਰਨੀ ਹੈ।
ਆਪਸ਼ਨ ਜੀ।
ਥੋੜ੍ਹਾ ਜਿਹਾ ਮਨ 'ਚ ਹੁੰਦਾ ਹੈ ਕਿ ਕਾਮੇਡੀ ਫਿਲਮਾਂ, ਇੰਨੇ ਵੱਡੇ ਕਲਾਕਾਰ ਨਾਲ ਦੇ ਨਾਲ ਹੈ, ਤੁਹਾਨੂੰ ਕੀ ਮਿਲੂਗਾ, ਕਿੰਨਾ ਕੈਰੈਕਟਰ ਹੋਊਗਾ, ਪਰ ਇੱਥੇ ਮੈਨੂੰ ਲੱਗਿਆ ਹੀ ਨਹੀਂ ਕਿਉਂਕਿ ਸਕ੍ਰਿਪਟ ਇੰਨੀ ਬਾਕਮਾਲ ਸੀਗੀ ਤੇ ਇੰਨਾ ਜ਼ਿਆਦਾ ਜਦੋਂ ਮੈਨੂੰ ਨਰੇਟ ਕੀਤੀ ਗਈ ਸੀ ਉਸੇ ਟਾਈਮ ਇੰਨਾ ਜ਼ਿਆਦਾ ਇੰਜੋਏ ਮੈਂ ਕਰ ਰਹੀ ਸੀ ਸੁਣਦੇ ਸੁਣਦੇ ਕਿ ਮੈਨੂੰ ਪਤਾ ਸੀਗਾ ਕਿ ਅੱਗੇ ਜਾ ਕੇ ਹੋਰ ਮਜ਼ਾ ਆਊਗਾ ਐਂਡ ਉਹੀ ਅਸੀਂ ਦਰਸ਼ਕਾਂ ਨੂੰ ਦੇਵਾਂਗੇ।
ਜੀ, ਤੇ ਮਾਹੀ,
ਹਾਂਜੀ, ਪੁੱਛੋ ਮਾਹੀ ਤੋਂ।
ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਫਰਸਟ ਮੂਵੀ ਕਰ ਰਹੇ ਹੋ ਤੁਸੀਂ, ਫਾਈਨਲੀ ਡੈਬਿਊ ਕਰਨ ਜਾ ਰਹੇ ਹੋ।
ਸਹੀ ਗੱਲ ਹੈ, ਅਰਸਿਆਂ ਬਾਅਦ ਮੈਨੂੰ ਬਹੁਤ ਐਕਸਾਈਟਮੈਂਟ ਵੀ ਹੈ ਤੇ ਥੋੜ੍ਹੀ ਮੈਂ ਨਰਵਸ ਵੀ ਹਾਂ, ਕਿਉਂਕਿ ਇੱਥੋਂ ਹੀ ਅੱਗੇ ਦਾ ਸਫ਼ਰ ਸ਼ੁਰੂ ਹੋਣਾ ਹੈ ਨਾ।
ਬਿਲਕੁਲ
ਭਾਵੇਂ ਜਿੱਦਾਂ ਦੇ ਜਿੰਨੇ ਮਰਜ਼ੀ ਡਾਇਲੋਗ ਹੋਣ, ਮੇਰੇ 10 ਤੋਂ 12 ਡਾਇਲੋਗ ਹੋਣਗੇ ਫਿਲਮ ਦੇ ਵਿੱਚ।
ਬਹੁਤ ਹੁੰਦੇ ਆ।
ਹਾਂਜੀ, ਉੱਥੋਂ ਹੀ ਪਤਾ ਲੱਗ ਜਾਂਦਾ ਵੀ ਇਹ ਕਿੱਦਾਂ ਦਾ ਕੰਮ ਕਰ ਰਿਹਾ ਜਾਂ ਕੀ ਰਿਸਪੌਂਸ ਹੋਏਗਾ। ਹਾਂ, ਐਕਸਾਈਟਮੈਂਟ ਤਾਂ ਹੈ ਕਿਉਂਕਿ ਡੈਬਿਊ ਮੂਵੀ ਇੰਨੇ ਸੀਨੀਅਰ ਐਕਟਰਸ ਦੇ ਨਾਲ ਹੋ ਗਈ। ਮੈਂ ਇਹੀ ਸੋਚਦੀ ਸੀ ਹਮੇਸ਼ਾ ਕਿ ਮਤਲਬ ਮੈਂ ਜੇ ਸੈਕਿੰਡ ਲੀਡ 'ਤੇ ਵੀ ਕਰੂੰਗੀ ਤਾਂ ਮੈਂ ਕੁਛ ਵੱਡਿਆਂ ਨਾਲ ਹੀ ਕਰੂੰਗੀ, ਇੱਦਾਂ ਨਹੀਂ ਕਰੂੰਗੀ। ਅਤੇ ਉਹ ਮੇਰੇ ਬਾਬਾ ਜੀ ਨੇ ਸੁਣੀ ਹੈ ਅਤੇ ਮੈਂ ਬੀਨੂ ਜੀ ਦੇ ਆਪੋਜ਼ਿਟ ਕਰ ਰਹੀ ਹਾਂ। ਕਈਆਂ ਦਾ ਸੁਪਨਾ ਹੋਣਾ ਅਤੇ ਮੈਂ ਪੂਰਾ ਕਰ ਲਿਆ। ਹਾਂਜੀ, ਸਹੀ ਗੱਲ ਹੈ।
ਬਿਲਕੁਲ। ਤੇ ਤੁਹਾਨੂੰ ਇਸ ਤੋਂ ਪਹਿਲਾਂ ਵੀ ਆਮ ਸ਼ੋਰ ਬਹੁਤ ਸਾਰੀ ਮੂਵੀਜ਼ ਆਫਰ ਆਈਆਂ ਹੋਣਗੀਆਂ, ਉਹਨਾਂ ਨੂੰ ਨਾ ਕਰਨ ਦਾ ਕੋਈ ਸਪੈਸੀਫਿਕ ਰੀਜ਼ਨ ਸੀ?
ਹਾਂਜੀ, ਬਸ ਇਹੀ ਵੀ ਮੈਂ ਨਹੀਂ ਕਰਨੇ ਸੀਗੇ। ਮੈਨੂੰ ਇੱਦਾਂ ਮਤਲਬ ਮੇਨ ਲੀਡ 'ਤੇ ਵੀ ਆਈਆਂ ਵੀ ਨਵੀਂ ਬਣਾਉਂਦੇ ਹਾਂ ਇੱਦਾਂ ਕਲਾਕਾਰਾਂ ਨਾਲ, ਮੈਨੂੰ ਇਹ ਸੀ ਵੀ ਨਹੀਂ, ਮੂਵੀ ਕਰਕੇ ਮੈਂ ਇਹ ਨਹੀਂ ਸੀ ਕਹਾਉਣਾ ਵੀ ਮੂਵੀ ਕਰ ਲਈ, ਭਾਵੇਂ ਉਹ ਚੱਲਦੀ ਨਾ, ਫਿਰ ਠੱਪਾ ਲੱਗ ਜਾਂਦਾ। ਫਿਰ ਮੈਨੂੰ ਇਹ ਸੀ ਕੋਈ ਚੱਕਰ ਨਹੀਂ, ਮੇਰਾ ਗਾਣਿਆਂ 'ਚ ਵਧੀਆ ਚੱਲਦਾ ਸੀ, ਤਾਂ ਕਰਕੇ ਮੈਂ ਕਦੇ ਜ਼ਰੂਰਤ ਹੀ ਨਹੀਂ ਸਮਝੀ ਵੀ ਨਹੀਂ ਮੈਨੂੰ ਮੂਵੀ ਦਾ ਠੱਪਾ ਲਵਾਉਣਾ ਹੀ ਲਵਾਉਣਾ। ਫਿਰ ਜਦੋਂ ਮੇਰੇ ਕੋਲ ਐਡੀ ਵੱਡੀ ਆਰਟਿਸਟਾਂ ਦੇ ਨਾਲ ਮੈਨੂੰ ਮੌਕਾ ਮਿਲਿਆ, ਫਿਰ ਮੈਂ ਕਿਹਾ ਨਹੀਂ, ਆਹ ਤਾਂ ਮੈਂ ਕਰੂੰਗੀ।
ਬਿਲਕੁਲ ਬਿਲਕੁਲ। ਭੱਲਾ ਸਾਹਿਬ ਖਾਨ ਚ ਪੂਰੇ ਬਿਜ਼ੀ ਹੈ।
ਕੋਈ ਗੱਲ ਨਹੀਂ, ਇਹ ਜਵਾਬ ਦੇਣਗੇ ਨਾਲ।
ਅਸੀਂ ਧੰਨਵਾਦੀ ਹਾਂ ਜੀ ਮਾਹੀ ਦੇ, ਜਿਹੜਾ ਇਹਨਾਂ ਨੇ ਕਿਹਾ ਵੀ ਬਹੁਤ ਆਫਰਸ ਮੈਨੂੰ ਆਈਆਂ, ਪਰ ਮੈਂ ਵੱਡੀ ਉਮਰ ਦੇ ਕਲਾਕਾਰਾਂ ਨਾਲ ਕੰਮ ਕਰਨਾ ਚਾਹੁੰਦੀ ਸੀ।
ਨਹੀਂ, ਕਿਰਦਾਰ 'ਚ ਵੱਡੇ, ਕਿਰਦਾਰ 'ਚ ਵੱਡੇ।
ਅੱਛਾ, ਕਿਰਦਾਰ 'ਚ ਵੱਡੇ। ਮੈਂ ਕਿਹਾ ਸ਼ਾਇਦ ਤੇਰੀ ਮੁਰਾਦ ਬਿੰਨੂ ਜੀ ਤੋਂ ਆ। ਤੋ
ਭੱਲਾ ਸਾਹਿਬ ਬਸ ਮੇਰੇ ਤੋਂ 2-3 ਸਾਲ ਛੋਟੇ ਆ ਜੀ।
Thank you ਕਾਕਾ, ਦਾੜੀ ਦੇਣਾ ਜਾ, ਅੱਜ ਹੀ ਮੈਂ ਚੱਕ ਲੈਣੀ ਆ ਪਲੇਟ ਘਰੇ ਜਾ ਕੇ। ਤੋ ਬਹੁਤ ਅੱਛੇ ਮਾਹੀ ਨੇ ਜਿਵੇਂ ਕਿਹਾ ਵੀ ਚਾਹੇ ਮੇਰਾ ਕਿਰਦਾਰ ਇਹ 'ਚ ਛੋਟਾ ਸੀ, ਪਰ ਐਕਸਪ੍ਰੈਸ਼ਨਸ ਬਹੁਤ ਬਾਕਮਾਲ ਸੀ ਇਹਦੇ, ਕਿਉਂਕਿ ਅਸੀਂ ਜਦੋਂ ਹੁਣ ਦੇਖਦੇ ਹਾਂ ਉਹਦੇ ਵਿੱਚ ਜਦੋਂ ਮੋਨੀਟਰ ਤੇ ਡਬਿੰਗ ਕਰਨ ਲੱਗੇ ਜਾਂ ਹੋਰ, ਤਾਂ ਬਹੁਤ ਅੱਛੇ ਇਹਨਾਂ ਨੇ ਐਕਸਪ੍ਰੈਸ਼ਨਸ ਦਿੱਤੇ ਹੋਏ ਨੇ ਉਹਦੇ ਵਿੱਚ। ਔਰ ਬਾਕੀ ਬਾਜਵਾ ਤਾਂ ਪਹਿਲਾਂ ਤੋਂ ਹੀ ਕਹਿ ਸਕਦੇ ਹੋ ਤੁਸੀਂ ਕਰਦੇ ਆ ਰਿਹਾ ਯਾਰ ਜਿਗਰੀ ਕਸੂਤੀ ਡਿਗਰੀ ਤੋਂ, ਔਰ ਹੋਰ ਵੀ ਬਹੁਤ ਸਾਰੀਆਂ ਮੂਵੀਜ਼ ਕੀਤੀਆਂ ਨੇ, ਪਰ ਜਿੰਨੀਆਂ ਇਹਨਾਂ ਨੇ ਹੁਣ ਤੱਕ ਮੂਵੀਜ਼ ਕੀਤੀਆਂ ਨੇ, ਇਹ ਮੈਂ ਦਾਅਵੇ ਨਾਲ ਕਹਿ ਸਕਦਾ ਇਹ ਇਹਨਾਂ ਦੀ ਬੈਸਟ ਮੂਵੀ ਹੋਏਗੀ, ਗੱਡੀ ਜਾਂਦੀ ਹੈ ਛਲਾਂਗਾ ਮਾਰਦੀ।
I think ਸਾਡੇ ਸਾਰਿਆਂ ਦੀ ਬੈਸਟ ਹੀ ਹੋਊਗੀ, ਕਿਉਂਕਿ ਜਿਵੇਂ ਅਸੀਂ ਵੀ ਸਰ ਦੀ, ਜਸਵਿੰਦਰ ਸਰ ਦੀ ਇੰਨੀ ਤਾਰੀਫ ਕਰ ਰਹੇ ਹਾਂ, ਈਵਨ ਬਿੰਨੂ ਸਰ ਕਹਿੰਦੇ ਆ ਕਿ ਉਹਨਾਂ ਦੀ ਬੈਸਟ ਪਰਫਾਰਮੈਂਸ ਹੈ।
ਮਾਈਕ ਜੀ।
ਮੈਨੂੰ ਲੱਗਦਾ ਇਸ ਮੂਵੀ 'ਚ ਸਿਰਫ ਫਨ ਕਰਦੇ ਕਰਦੇ ਅਸੀਂ ਸਾਰਿਆਂ ਨੇ ਆਪਣੀ career the one of the best performances ਦੇਤੀ।
ਪ੍ਰਮੋਸ਼ਨਾਂ 'ਚ ਭਾਵੇਂ ਅਸੀਂ ਛਾਈਏ, ਪਰ ਫਿਲਮ 'ਚ ਇਹੀ ਛਾਏ ਹੋਏ ਨੇ ਬਸ।
ਭੱਲਾ ਸਾਹਿਬ
ਐਡੇ ਐਡੇ ਲੰਬੇ ਡਾਇਲੋਗ, ਮੈਂ ਨਵੀਂ ਨਵੀਂ, ਮਤਲਬ ਮੈਂ ਤਾਂ ਸਿਰਫ ਫਿਲਮਾਂ 'ਚ ਹੀ ਦੇਖਿਆ ਸੀ ਇਹਨਾਂ ਸਾਰਿਆਂ ਨੂੰ ਬੋਲਦੇ, ਤੇ ਮੈਂ ਆਪਣੀ ਟੀਮ ਨਾਲ ਬੈਠੀ ਤੇ ਇਹਨਾਂ ਦਾ ਡਾਇਲੋਗ ਚੱਲ ਰਿਹਾ ਸੀ ਉੱਚੀ ਉੱਚੀ। ਮੈਂ ਆਪਣੇ ਮਤਲਬ ਮੈਨੇਜਰ ਨੂੰ ਕਿਹਾ, ਮੈਂ ਕਿਹਾ ਲੈ ਮੇਰਾ ਕਿਤੇ ਰੋਣਾ ਹੀ ਨਾ ਨਿਕਲ ਜੇ ਇਹਨਾਂ ਨਾਲ ਕੰਮ ਕਰਦੇ, ਇਹ ਕਿਤੇ ਡਾਇਲੋਗ ਬੋਲਣ। ਮੇਰਾ ਇੱਕ ਡਾਇਲੋਗ ਹੈ ਨਾ ਤੁਹਾਡੇ ਨਾਲ, ਮਸਾਂ ਹੀ ਬੋਲਿਆ ਮੈਂ ਆਪਣੇ ਆਪ ਨੂੰ ਹੁੰਗਾਰਾ ਭਰ ਭਰ ਕੇ, ਨਹੀਂ ਮਾਹੀ ਚੱਕ ਦੇ, ਕੋਈ ਚੱਕਰ ਨਹੀਂ।
ਬੋਲ ਸਕਦੇ ਹੋ ਹੁਣ?
ਵੱਡੀ ਵੱਡੀ ਉਮਰ ਕਰਕੇ
ਨਹੀਂ ਜੀ ਨਹੀਂ,
ਹਾਏ ਰਿਵੀਲ
ਇੱਕੋ ਤਾਂ ਹੈਗਾ ਉਹ ਹੁਣ ਵਿੱਚ ਉਹ ਮੁੜ ਕੇ 11 ਰਹਿ ਜਾਣੇ ਆ।
ਇੱਕ ਮੈਂ ਕਿਉਂ ਬੋਲਾਂ, ਬਸ ਆ ਤਾਂ ਮੇਰੇ ਡਾਇਲੋਗ। ਨਹੀਂ, ਡਾਇਲੋਗ ਡੂਇਲੋਗ ਨਹੀਂ ਬੋਲਨੇ।
ਨਹੀਂ, ਕੋਈ ਗੱਲ ਨਹੀਂ, ਅਸੀਂ ਫਿਲਮ ਦੇ ਵਿੱਚ ਜ਼ਰੂਰ ਸੁਣਾਂਗੇ ਤੁਹਾਡੇ ਡਾਇਲੌਗ।
ਹਾਂ,
ਅੱਛਾ, ਗੱਡੀ ਦਾ ਰੌਲਾ ਹੈ, ਗੱਡੀ ਦੇ ਆਲੇ ਦੁਆਲੇ ਹਨਾ ਸਾਰੀ ਮੂਵੀ ਘੁੰਮਦੀ ਹੈ, ਉਹਨਾਂ ਨੂੰ ਗੱਡੀ ਚਾਹੀਦੀ ਹੈ, MBA ਉਹਨਾਂ ਨੇ ਆਪਣੇ ਮੁੰਡੇ ਨੂੰ ਕਰਵਾ ਦਿੱਤੀ ਹੈ। ਹਰ ਇੱਕ ਦਾ ਐਕਸਪੀਰੀਅੰਸ ਰਿਹਾ ਹੋਣਾ ਲਾਈਫ ਦੇ ਵਿੱਚ, ਕਿਹੜੀ ਪਹਿਲੀ ਕਾਰ ਲਈ, ਤੁਸੀਂ ਸਾਰੇ ਲਈ ਸਵਾਲ ਹੈ, ਕਿਹੜੀ ਪਹਿਲੀ ਕਾਰ ਲਈ ਤੇ ਕਿਹਦੇ ਤੋਂ ਚਲਾਣੀ ਸਿੱਖੀ, ਉਹ ਐਕਸਪੀਰੀਅੰਸ ਕਿਹੋ ਜਿਹਾ ਸੀ?
ਲਈ ਤਾਂ ਹਾਲੇ ਤੱਕ ਨਹੀਂ, ਮੈਂ ਲਵਾਂਗੀ ਹਾਂ ਜਦੋਂ ਟਾਈਮ ਆਊਗਾ।
ਆਪ ਨਹੀਂ ਲਈ,
ਉਹ ਤੁਸੀਂ ਇਹਨਾਂ ਤੋਂ ਪੁੱਛਿਓ, ਪਰ ਮੈਂ ਆਪਣੀ ਕਮਾਈ ਦੀ, ਹਾਂਜੀ, ਆਪਣੀ ਕਮਾਈ ਦੀ ਮੈਂ ਲਵਾਂਗੀ ਜਦੋਂ, ਫਿਰ ਜ਼ਰੂਰ ਦੱਸਾਂਗੀ।
ਚਲਾਣੀ ਕਿਹਤੋਂ ਸਿੱਖੀ? ਹਾਂ, ਆਪਣੀ ਕਮਾਈ ਦੀ।
ਉਹ ਇਹ ਦੱਸਣਗੇ।
ਤੁਹਾਨੂੰ ਡਰਾਈਵ ਕਰਨਾ ਆਉਂਦਾ ਵੈਸੇ?
ਤੇ ਹਾਂ, ਮੈਨੂੰ ਡਰਾਈਵ ਕਰਨਾ ਆਉਂਦਾ, ਬਹੁਤ ਪਹਿਲਾਂ ਸਿੱਖ ਲਈ ਸੀ ਤੇ ਮੇਰੀ ਘਰ 'ਚ ਉਸ ਟਾਈਮ ਸਵਿਫਟ ਡਿਜ਼ਾਇਰ ਹੁੰਦੀ ਸੀ, ਉਸ 'ਚ ਡਰਾਈਵ ਕਰਨਾ ਸਿੱਖਿਆ।
ਕਾਰਾਂ ਭੰਨਣ ਵਾਲਾ ਕੰਮ ਹੀ ਕਰ ਚੁੱਕਿਆ ਪਹਿਲਾਂ, ਸਿੱਖਣ ਵੇਲੇ,
ਨਹੀਂ,
ਜੀ
ਹੁਣ ਕਾਰ ਲੈਣੀ ਹੈ।
ਹੁਣ ਕਰ ਲੈਣੀ ਹੈ ਤੇ ਜਦੋਂ ਲਵਾਂਗੇ ਤਾਂ ਉਸ ਟਾਈਮ ਦੱਸਾਂਗੇ। ਫਿਰ ਤੁਸੀਂ ਇਹਨਾਂ ਤੋਂ ਪੁੱਛੋ ਇਹਨਾਂ ਨੇ ਕਿਹੜੀ ਲਿੱਤੀ।
ਜੀ, ਬਿੰਨੂ ਢਿੱਲੋਂ ਫਿਰ ਦੱਸਣਗੇ।
ਮੈਂ ਲਈ ਸੀਗੀ ਜੀ ਮਰੂਤੀ 800। ਪਹਿਲਾਂ ਇੱਕ ਸਾਲ ਮਿਹਨਤ ਕਰਕੇ, 1.5 ਸਾਲ ਘਰੋਂ ਬਾਹਰ ਰਹਿ ਕੇ ਜੀ, ਹਰ ਰੋਜ਼ ਸ਼ੂਟਿੰਗ ਤੋਂ ਗਾਂਹ ਵਾਲਾ ਸ਼ੂਟ ਹੈ ਨਾ ਜੀ, ਤਾਂ ਉਦੋਂ 750 ਰੁਪਇਆ ਮਿਲਦਾ ਹੁੰਦਾ ਸੀਗਾ ਤੇ ਉਹ ਕਾਰ ਵਿੱਚੋਂ 20,000 ਰੁਪਇਆ ਘਰਦਿਆਂ ਤੋਂ ਪਵਾਇਆ ਜੀ। 1,30,000 ਦੀ ਕਾਰ ਆਈ ਸੀ ਸੈਕਿੰਡ ਹੈਂਡ ਜੀ, ਮੁੜ ਕੇ ਉਹ ਚੋਰੀ ਹੋ ਗਈ ਸੀਗੀ ਜੀ।
ਓਹੋ, ਸੋ ਸੈਡ।
ਹਾਂਜੀ, ਉਹ 1.5 ਸਾਲ ਦੀ ਮਿਹਨਤ ਉਹ ਸਾਰਾ ਇੱਕ ਵਾਰੀ ਚਲੋ ਲਿਖਿਆ ਹੁੰਦਾ ਕਿ ਉਹਦੇ ਭਾਗ ਜਿਹੜਾ ਲੈ ਗਿਆ ਜੀ।
ਤੇ ਚਲਾਣੀ ਕਿਹਤੋਂ ਸਿੱਖੀ?
ਚਲਾਣੀ ਵੱਡੇ ਬ੍ਰਦਰ ਤੋਂ ਜੀ। ਵੱਡੇ ਬ੍ਰਦਰ ਉਦੋਂ ਟਰੈਕਟਰ ਟਰੂਕਟਰ ਆਮ ਹੀ ਖਿੱਚੀ ਫਿਰਦੇ ਹੁੰਦੇ, ਜੀਪਾਂ ਤੇ ਆ ਗਏ ਸੀਗੇ, ਉਹ ਵੀ ਜਣਾ ਖਣੀ ਚਲਾ ਚਲੂ ਲੈਂਦਾ ਸੀ ਨਾ ਜੀ। ਟਰੈਕਟਰ ਵਾਲਾ ਜੀਪ ਨੂੰ ਹੱਥ ਪਾ ਲੈਂਦਾ ਸੀ, ਜੀਪ ਵਾਲਾ ਫਿਰ ਹੌਲੀ ਹੌਲੀ ਕਾਰਾਂ ਤੇ ਆ ਜਾਂਦਾ ਸੀਗਾ ਜੀ।
ਜਾਂ ਕੋਈ ਘਰੇ ਮਹਿਮਾਨ।
ਹਾਂ, ਸਭ ਤੋਂ ਵੱਡੀ ਗੱਲ ਜਦੋਂ ਘਰੇ ਸਾਡੇ ਕੋਈ ਆਉਂਦਾ ਹੁੰਦਾ ਸੀ, ਮੇਰੇ ਦੋ ਭਰਾ ਵੱਡੇ ਆ ਜੀ, ਉਹ ਸ਼ਰਾਰਤੀ ਜ਼ਿਆਦੇ ਸੀਗੇ ਜੀ ਮੇਰੇ ਤੋਂ ਵੀ ਤੇ ਬਹੁਤ ਜ਼ਿਆਦਾ ਸ਼ਰਾਰਤੀ।
ਤੁਹਾਡੇ ਤੋਂ ਵੀ।
ਤੁਸੀਂ ਐਂ ਦੇਖੋ, ਮੇਰਾ ਵਿਚਾਲੜਾ ਭਰਾ ਹੈ ਜਿਹੜਾ, ਉਹ ਤਾਂ ਵੱਡਾ ਸਾਇੰਸਦਾਨ ਸੀ। ਉਹਦੇ ਮਨ 'ਚ ਇੱਕ ਵਾਰੀ ਗੱਲ ਤੁਹਾਨੂੰ ਸੁਣਾਉਣਾ, ਉਹਦੇ ਮਨ 'ਚ ਗੱਲ ਆਈ ਇੱਕ ਵਾਰੀ, ਕਹਿੰਦਾ ਅਸੀਂ ਉੱਥੇ ਗਧੇ ਘੋੜੇ ਆਮ ਹੀ ਫਿਰਦੇ ਹੁੰਦੇ ਸੂਰ ਸਾਰ ਹਨਾ ਰੂੜੀਆਂ ਰਾੜੀਆਂ ਤੇ। ਤਾਂ ਉਹਨੇ ਕਿਹਾ ਇੱਕ ਦਿਨ ਉਹਦੇ ਮਨ 'ਚ ਗੱਲ ਆਈ ਵੀ ਜੇ ਕਹਿੰਦਾ ਆਪਾਂ ਗਧੇ ਤੇ ਯਾਰ ਕਹਿੰਦਾ ਜੇ ਪਿੱਛੇ ਡੱਬਾ ਬੰਨ੍ਹ ਦਈਏ, ਡੱਬਾ ਖਾਲੀ ਪੀਪੀਆਂ ਹੋਈਆਂ ਸੀ ਰੱਸੇ ਦੇ ਪਿਛਲੇ ਉਹਦੇ ਡੱਬਾ ਬੰਨ੍ਹ ਦਈਏ, ਉਹਨੇ ਸਾਰੀ ਉਮਰ ਖੜਨਾ ਹੀ ਨਹੀਂ, ਭੱਜੀ ਜਾਊ ਪਿੱਛੇ ਖੜਕਾ ਹੋ ਜਾਊਗਾ, ਸਾਰੀ ਉਮਰ ਹੀ ਭੱਜੀ ਜਾਊ। ਕਹਿੰਦਾ ਸਾਰੀ ਉਮਰ ਦਾ ਕੰਮ ਕਰ ਦਿੰਦੇ ਆ ਉਹਦੇ। ਉਹਨੇ ਇੱਕ ਖਾਲੀ ਡੱਬਾ ਲਿਆ ਟੀਨ ਦਾ, ਉਹਦੇ ਨਾਲ ਰੱਸੀ ਬੰਨੀ, ਜਦੋਂ ਗਧੇ ਦੇ ਪਿਛਲੇ ਪੈਰ ਦੇ ਨਾਲ ਰੱਸੀ ਬੰਨਣ ਲੱਗਿਆ, ਹੁਣ ਤੱਕ ਇੱਥੇ ਦਾਗ ਹੈ, ਉਹ ਮਾਰਿਆ 5-7 ਮੀਟਰ ਚੱਕ ਕੇ ਪਰਾਂ, ਖੂਨੋ ਖੂਨ। ਸੋ ਉਹ ਇਦਾਂ ਦੇ ਜਿਹੜੇ ਸਾਇੰਸ ਵਾਲੇ ਸਾਡੇ ਮੇਰੇ ਭਰਾਵਾਂ ਦੀ ਵੱਡੀ ਸੋਚ, ਉਹਦੇ ਕਰਕੇ ਮੈਂ ਵੱਡਾ ਹੋਇਆ। ਤੇ ਉਹ ਇਦਾਂ ਸ਼ਰਾਰਤਾਂ ਕਰਦੇ ਕਰਦੇ ਸਾਡੇ ਘਰੇ ਕੋਈ ਸਕੂਟਰ ਮੋਟਰਸਾਈਕਲ ਆ ਜਾਂਦਾ ਸੀ, ਛੱਡਦੇ ਨਹੀਂ ਸੀਗੇ ਜੀ। ਸਾਡੇ ਘਰੇ ਤਾਂ ਮਹਿਮਾਨ ਆਉਣੋਂ ਹਟ ਗਏ ਸੀਗੇ ਵੀ ਇਹਨਾਂ ਦੇ ਨਹੀਂ ਜਾਣਾ, ਕਹਿੰਦੇ ਚਾਹ ਚੂਹ ਤੋਂ ਬਿਨਾਂ ਹੀ ਠੀਕ ਆ, ਚਾਬੀ ਫੜ ਕੇ ਮੋਟਰਸਾਈਕਲ ਦੇ ਕੋਲੇ ਖੜ ਕੇ ਗੱਲ ਕਰ ਲੈਂਦੇ ਹਾਂ ਜੇ ਕਰਨੀ, ਕਹਿੰਦੇ ਦੇਣਾ ਨਹੀਂ ਪਰ ਇਹਨਾਂ ਨੂੰ।
ਜੀ, ਤੇ ਮਾਹੀ?
ਬਿਲਕੁਲ।
ਮੈਂ ਆਪਣੇ ਹਿੱਟ ਹੋਣ ਤੋਂ ਬਾਅਦ ਵੀ ਬੱਸ 'ਚ ਸਫ਼ਰ ਕੀਤਾ ਤੇ ਉਸ ਤੋਂ ਬਾਅਦ ਮੈਂ ਗੱਡੀ ਲਈ ਸੀ ਜੈਟਾ, ਮਤਲਬ ਪੁਰਾਣੀ ਗੱਡੀ ਲਈ ਸੀ। ਉਹ ਫਿਰ ਮੈਂ ਇੱਕ ਵਾਰ ਭੰਨੀ, ਜਿੱਦਣ ਆਈ ਉਸੇ ਦਿਨ ਹੀ ਭੰਨ ਲਈ ਮੋੜ ਮੋੜ ਦੇ। ਫਿਰ ਉਸ ਤੋਂ ਬਾਅਦ ਕਦੇ ਨਹੀਂ ਲਾਈ। ਫਿਰ ਉਹ ਚਲਾਈ, ਫਿਰ ਹੁਣ ਮੈਂ ਅਰਬਨ ਕਰੂਜ਼ਰ ਲਈ ਨਵੀਂ।
Good driver now.
Okay, Good driver. ਤੇ ਸਿੱਖੀ ਕਿਹਦੇ ਕੋਲ ਸੀ?
ਮੈਂ ਹੁਣ ਘੈਂਟ ਡਰਾਈਵਰ ਆਪ।
ਆਪ ਹੀ?
ਹਾਂ, ਮੈਂ ਤਾਂ ਹੀ ਕਿਹਾ ਮੈਂ ਪਹਿਲੇ ਦਿਨ ਹੀ ਭੰਨ ਲਈ।
ਤਾਂ ਹੀ ਭੰਨਤੇ।
ਫਿਰ ਉਸ ਤੋਂ ਬਾਅਦ ਦੁੱਖ ਲੱਗਿਆ ਨਾ, ਆਪ ਪੈਸੇ ਲਾਏ ਸੀ। ਫਿਰ ਬੰਦਾ ਐਂ ਧੱਕੇ ਧੁੱਕੇ ਖਾਂਦਾ ਸਿੱਖ ਜਾਂਦਾ ਹੁੰਦਾ।
ਜੀ, ਤੇ ਭੱਲਾ ਸਾਹਿਬ?
ਮੈਂ ਜੀ 1993 ਚ ਪਹਿਲੀ ਗੱਡੀ ਲਈ ਆਪਣੀ ਕਮਾਈ ਦੀ, ਛਣਕਾਟਿਆਂ ਦੀ ਕਮਾਈ ਦੀ ਕਹਿ ਲਓ, ਤੇ 93 ਦੇ ਵਿੱਚ ਮਰੂਤੀ ਕਾਰ ਉਹ ਮੈਂ ਲਈ ਸੀ। ਉਦੋਂ ਤਕਰੀਬਨ ਕੋਈ 2 ਲੱਖ ਦੀ ਆਈ ਸੀਗੀ। 2 ਸਾਲ ਚਲਾਈ ਤੇ 2.10 ਦੀ ਵੇਚੀ।
ਵਾਹ,
10,000 ਪ੍ਰੋਫਿਟ ਤੇ, ਪ੍ਰੋਫਿਟ ਤੇ।
ਪ੍ਰੋਫਿਟ ਲੈ ਕੇ ਵੇਚੀ।
ਵੱਡਾ ਬਿਜ਼ਨਸਮੈਨ ਕੌਣ ਹੁੰਦਾ?
ਦੇਖੋ,
ਉਦੋਂ ਤੋਂ ਫਿਰ ਇਹਨਾਂ ਨੇ ਬਿਜ਼ਨਸ ਸ਼ੁਰੂ ਕਰਤਾ ਜੀ।
ਬਿਲਕੁਲ।
ਉਸ ਤੋਂ ਬਾਅਦ ਜਿੰਨੀਆਂ ਕਾਰਾਂ ਲਈਆਂ ਹਰੇਕ 'ਚ ਘਾਟੇ ਖਾਦੇ। ਬਸ ਪਹਿਲੀ ਪਹਿਲੀ ਦੇ ਚਾਂਬਲੇ ਹੋਏ ਸੀ ਵੀ 10,000 ਵੱਟ ਲਿਆ, ਵੀ ਸ਼ਾਇਦ ਉਸ ਤੋਂ ਬਾਅਦ ਜ਼ੈਨ ਲੈ ਲਈ ਵੀ ਹੁਣ ਇਹਦੇ 'ਚੋਂ ਬਚਣਗੇ। ਉਹਨੇ ਜਦੋਂ ਸਿੱਧਾ ਲਿਆ ਕੇ ਅੱਧ ਤੇ ਸਿੱਟਿਆ, 3.5 ਦੀ ਲੈ ਕੇ 2.5 ਦੀ ਵੇਚੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਜਿਹੜਾ ਸੈਗਮੈਂਟ ਦੀ ਕਾਰ ਲੈਂਦੇ ਰਹੇ ਤੇ ਉਹਦੇ ਵਿੱਚ ਫਿਰ ਡੈਪਰੀਸੀਏਸ਼ਨ ਬਹੁਤ ਪੈਂਦੀ ਰਹੀ ਹੈ।
ਪ੍ਰੋਫਿਟ ਲਿਆ।
ਹਾਂਜੀ,
ਜੀ, ਚਾਅ ਤਾਂ ਸਾਰਿਆਂ ਨੂੰ ਬਹੁਤ ਚੜਿਆ ਹੋਣਾ। ਫਿਲਮ ਦੇ ਵਿੱਚ ਵੀ ਵਿਆਹ ਵਾਲਾ ਪੂਰਾ ਮਾਹੌਲ ਬਣਿਆ ਹੋਇਆ ਤੇ ਸਾਰਿਆਂ ਨੂੰ ਬਹੁਤ ਚਾਅ ਹੈ। ਉਹ ਟ੍ਰੇਲਰ ਦੇਖ ਕੇ ਜਾਂ ਹੁਣ ਵੀ ਤੁਹਾਡੇ ਸਾਰਿਆਂ ਦੇ ਚਿਹਰਿਆਂ ਤੋਂ ਦੇਖ ਕੇ ਸਾਫ਼ ਜ਼ਾਹਿਰ ਹੋ ਰਿਹਾ। ਲੇਕਿਨ ਆਪਣੀ ਅਸਲ ਜ਼ਿੰਦਗੀ ਦੇ ਵਿੱਚ ਤੁਹਾਨੂੰ ਅਸਲ ਚਾਅ ਕਦੋਂ ਚੜਿਆ ਜਿਹੜਾ ਸਾਂਭਿਆ ਨਾ ਜਾਵੇ?
ਦੇਖੋ, ਹਰ ਕੋਈ ਚੀਜ਼ ਜਦੋਂ ਨਵੀਂ ਘਰ 'ਚ ਆਉਂਦੀ ਆ, ਚਾਹੇ ਫਰਿੱਜ ਆਵੇ, ਚਾਹੇ ਮੋਪੜ ਆਵੇ, ਚਾਹੇ ਕਾਰ ਆਵੇ, ਚਾਹੇ ਵਹੁਟੀ ਆਵੇ, ਸੋ ਚਾਅ ਤਾਂ ਚੜ੍ਹਦਾ ਹੀ ਚੜ੍ਹਦਾ ਜੀ ਉਸ ਨਵੀਂ ਚੀਜ਼ ਦਾ।
ਬਿਲਕੁਲ ਜੀ।
ਸੋ ਉਹ ਹਰ ਇੱਕ ਇਨਸਾਨ ਦੀ ਕਿਸਮਤ ਦੇ ਵਿੱਚ ਟਾਈਮ ਆਉਂਦਾ ਔਰ ਆਉਣਾ ਚਾਹੀਦਾ ਵੀ ਆ, ਕਿਉਂਕਿ ਐਂਬੀਸ਼ਨ ਸਾਰਿਆਂ ਦੀਆਂ ਹੁੰਦੀਆਂ ਨੇ।
ਹੂੰ ਹੂੰ
ਪਰਮਾਤਮਾ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਕਰਨ।
ਜੋ ਉਹਨਾਂ ਨੇ ਸੋਚਿਆ ਜ਼ਿੰਦਗੀ ਦੇ ਵਿੱਚ ਉਹ ਸਾਰਿਆਂ ਨੂੰ ਮਿਲਦਾ ਰਹੇ, ਖੁਸ਼ੀਆਂ ਖੇੜੇ ਮਨਾਉਂਦੇ ਰਹੀਏ। ਉਸੇ ਤਰ੍ਹਾਂ ਇਹਦੇ ਵਿੱਚ ਵੀ ਜਦੋਂ ਕਾਰ ਸਾਨੂੰ ਮਿਲਦੀ ਆ ਤਾਂ ਤੁਸੀਂ ਸਾਡੀ ਟੱਬਰ ਦੀ ਜਿਹੜੀ ਖੁਸ਼ੀ ਆ ਉਹ ਫਿਰ ਹੁਣ ਸਿਨੇਮੇ 'ਚ ਜਾ ਕੇ ਦੇਖਿਓ ਵੀ ਕਿੱਦਾਂ ਰੈਲਿਸ਼ ਕਰਦੇ ਆ ਉਸ ਕਾਰ ਨੂੰ।
ਬਿਲਕੁਲ।
ਇਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੇਗੀ, ਗੱਡੀ ਜਾਂਦੀ ਏ ਛਲਾਂਗਾ ਮਾਰਦੀ।
ਛਲਾਂਗਾ ਮਾਰਦੀ ਜੀ। ਤੇ ਮਾਹੀ ਜੀ, ਤੁਹਾਨੂੰ ਕਦੋਂ ਚਾਅ ਚੜਿਆ? ਜਦੋਂ ਵਿਆਹ ਹੁੰਦਾ ਸੀ ਉਸ ਵੇਲੇ, ਮਤਲਬ ਜਦੋਂ ਘਰ 'ਚ ਕੋਈ ਵੀ ਫੈਮਿਲੀ ਫੰਕਸ਼ਨ ਹੁੰਦਾ, ਵਿਆਹ ਹੁੰਦਾ, ਤੁਹਾਡੇ ਵਿਆਹ ਦੀ ਗੱਲ ਨਹੀਂ ਕੀਤੀ।
ਅੱਛਾ, ਮੈਂ ਕਿਹਾ ਆ ਕੀ। ਅੱਛਾ, ਬਸ ਇਦਾਂ ਚਾਅ ਹੁੰਦਾ ਕਿ ਵਧੀਆ ਸੋਹਣੇ ਸੋਹਣੇ ਕੱਪੜੇ ਪਾਵਾਂਗੇ ਤੇ ਦੂਜਾ ਦੁਲਹਨ ਦੇ ਨਾਲ ਬੈਠ ਕੇ ਸਾਰੀ ਜ਼ਿੰਮੇਵਾਰੀ ਸੰਭਾਲਣੀ, ਕਿਉਂਕਿ ਦੁਲਹਨ ਤੋਂ ਬਾਅਦ ਉਹ ਕੁੜੀ ਮੇਨ ਹੁੰਦੀ ਹੈ ਵੀ ਜਿਹੜਾ ਕੰਮ।
ਸਾਰੀ ਅਟੈਂਸ਼ਨ।
ਅੱਛਾ, ਮਾਹੀ ਨੂੰ ਪੁੱਛ ਲਓ, ਉੱਥੇ ਰੱਖੀ ਹੋਣੀ ਹੈ ਚਾਬੀਆਂ ਚੁਬੀਆਂ ਸਾਰਾ ਕੁਛ, ਮਾਹੀ ਨੂੰ ਪੁੱਛ ਲਓ, ਕੈਸ਼ ਇੱਦਾਂ, ਮਤਲਬ ਕਿ ਇੱਦਾਂ ਬੜਾ ਚਾਅ ਚੜ੍ਹਦਾ। ਅਤੇ ਨਾਲੇ ਮਿੱਠੇ ਮੁੱਠੇ ਦਾ ਤਾਂ ਤੁਹਾਨੂੰ ਪਤਾ ਇਹ ਤਾਂ ਆਮ ਹੀ ਹੁੰਦਾ, ਬੰਦਾ ਉੱਦਾਂ ਵੀ ਖਾ ਲੈਂਦਾ, ਪਰ ਜ਼ਿਆਦਾ ਬੰਦਾ ਇੱਦਾਂ ਹੀ ਚਾਅ ਚੜ੍ਹ ਜਾਂਦਾ ਜਦੋਂ ਸਾਰਾ ਵਿਆਹ ਦੇ ਵਿੱਚ ਨਾ ਮਾਹੌਲ ਦੇਖ ਕੇ।
ਆਮ ਜੀ ਗੱਲ ਹੈ, ਖਾ ਲੈਂਦਾ ਜੀ।
ਅਤੇ ਮੈਂ ਨਾ ਕੁਸ਼ਚਨ ਭੁੱਲ ਗਈ ਹਾਂ।
ਵੀ ਚਾਅ ਛੋਟੀਆਂ ਗੱਲਾਂ ਤੇ ਜਾਂ ਵੱਡੀ ਗੱਲ ਤੇ ਕਦੋਂ ਜ਼ਿੰਦਗੀ ਚਾਅ ਚੜਿਆ ਸੀ ਉਹ ਪੁੱਛਿਆ।
ਚਾਅ ਕਦੋਂ ਚੜਦਾ? ਜਦੋਂ ਘਰ 'ਚ ਵਿਆਹ ਹੁੰਦਾ।
ਜਦੋਂ ਨਾ ਤੁਸੀਂ ਕੁਸ਼ਚਨ ਪੁੱਛਿਆ, ਮੈਂ ਕਲੋਲ ਕਰਦੀ ਹਾਂ।
ਨਹੀਂ, ਪਰ ਤੁਹਾਡੇ ਤੱਕ ਆਉਂਦੇ ਆਉਂਦੇ ਇਹਨਾਂ ਦਾ ਕੁਐਸਚਨ ਬਦਲ ਗਿਆ ਕਿ
ਬਦਲ ਗਿਆ, ਉੱਥੇ ਬਦਲ
ਐ ਨਾ,
ਵਿਆਹ 'ਚ ਕਦੋਂ ਚਾਅ
ਵਿਆਹ 'ਚ ਕਹਿਤਾ।
ਨਹੀਂ, ਬਟ ਮੇਰਾ ਮਤਲਬ
ਮੈਂ ਜਦੋਂ, ਮੇਰੀ ਗੱਲ ਸੁਣੋ, ਮੈਂ ਨਾ ਜਦੋਂ ਤੁਸੀਂ ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਅਸਲ ਜ਼ਿੰਦਗੀ 'ਚ ਚਾਅ ਕਦੋਂ ਚੜ੍ਹਿਆ,
ਬੋਲਿਆ, ਸਹੀ ਬੋਲਿਆ। ਉਹਨਾਂ ਨੇ ਉਹ
ਉਹਨਾਂ ਨੇ ਉਹ ਜਵਾਬ, ਚਲੋ ਤੁਸੀਂ ਉਹ ਜਵਾਬ ਦੇ ਦਿਓ।
ਤੇ ਮੈਂ ਜਵਾਬ ਸੋਚਿਆ ਵੀ ਹਾਂ ਮੇਰੇ ਦੋ ਸੁਪਨੇ ਨੇ। ਤੁਸੀਂ ਮੇਰੀ ਵਾਰੀ ਪਤਾ ਕੀ ਪੁੱਛ ਲਿਆ, ਤੁਹਾਨੂੰ ਵਿਆਹ 'ਤੇ ਚਾਅ ਕਦੋਂ ਚੜ੍ਹਿਆ?
ਵਿਆਹ 'ਚ। ਚਲੋ ਤੁਸੀਂ ਆਪਣੇ ਸੁਪਨੇ ਦੱਸ ਦਿਓ ਦੋ।
ਤੁਸੀਂ ਨਾ ਹੁਣ ਤੁਸੀਂ ਮੈਂ ਕਹਿੰਦਾ ਐਂ ਕਹਿ ਦੋ, ਜੋ ਜਵਾਬ ਪੁੱਛਦੇ ਤੁਸੀਂ ਜਵਾਬ ਹੀ ਦੇ ਦਿਓ, ਮੇਰਾ ਜਵਾਬ ਹੀ ਹੈ।
ਮੇਰਾ ਜਵਾਬ ਹੀ ਹੈ, ਮੇਰਾ ਜਵਾਬ ਹੀ ਹੈ।
ਨਹੀਂ, ਆਪਣੇ ਦੋ ਸੁਪਨੇ ਦੱਸ ਦਿਓ
ਇਹ ਸਵਾਲ ਤੋਂ ਮੇਰਾ ਜਵਾਬ ਹੀ ਹੈ।
ਨਹੀਂ, ਉਹ ਤਾਂ ਮੇਰਾ ਇੱਕ ਪੂਰਾ ਹੋ ਗਿਆ, ਕਿਉਂਕਿ ਮੈਂ ਫਿਲਮਾਂ ਦੀ ਦੁਨੀਆ 'ਚ ਪੈਰ ਰੱਖਣਾ ਸੀ। ਵੈਸੇ ਤਾਂ ਚਲੋ ਮੈਂ ਕਦੋਂ ਦੀ ਕੰਮ ਕਰ ਰਹੀ ਹਾਂ, ਇੱਕ ਮੇਰਾ ਪੂਰਾ ਹੋ ਗਿਆ, ਇੱਕ ਹੋਰ ਹੋਣਾ, ਉਹ ਮੈਂ ਛੋਟੇ ਹੁੰਦੇ ਤੋਂ ਹੀ ਦੇਖਿਆ ਹੋਇਆ, ਉਹ ਹੋਣਾ ਹਾਲੇ।
ਜੀ। ਉਹ ਦੱਸਣਾ ਨਹੀਂ ਹਲੇ
ਨਹੀਂ, ਫਿਰ ਦੱਸਤਾ ਫਿਰ ਸੁਪਨਾ ਕਾਹਦਾ ਰਹਿ ਗਿਆ।
ਸੁਪਨੇ ਦੱਸ ਦਿੱਤੇ, ਹੋਰ ਸੁਪਨਾ ਕਾਹਦਾ ਰਹਿ ਗਿਆ ਜੀ?
ਬਸ ਇੱਕ ਤਾਂ ਮੈਨੂੰ ਹੁਣ ਚਾਅ ਚੜ੍ਹਿਆ ਪਿਆ ਪੂਰਾ ਵੀ ਮੈਂ ਹੀ ਹਾਂ, ਬਸ ਇੱਦਾਂ ਚਾਅ ਚੜ੍ਹਿਆ ਪਿਆ, ਅਤੇ ਦੂਜਾ ਉਦੋਂ ਚੜੂਗਾ ਜਦੋਂ ਉਹ ਸੁਪਨਾ ਪੂਰਾ ਹੋ ਜਾਏਗਾ।
ਜੀ।
ਬਸ।
ਤੇ ਬੀਨੂ ਸਰ, ਤੁਹਾਨੂੰ ਚਾਅ ਕਦੋਂ ਚੜਿਆ?
ਮੈਨੂੰ ਚਾਅ ਦੇਖੋ ਉਹੋ ਜਿਹਾ ਮੁੜ ਕੇ ਨਹੀਂ ਚੜਿਆ ਜਿਹੜਾ ਬਚਪਨ 'ਚ ਹੁੰਦਾ ਨਾ। ਸਭ ਤੋਂ ਜ਼ਿਆਦਾ ਚਾਅ ਉਦੋਂ ਹੁੰਦਾ ਜਦੋਂ ਕੋਈ ਲਗਾਵ ਨਹੀਂ ਹੁੰਦਾ ਕਿਸੇ ਚੀਜ਼ ਨਾਲ, ਨਾ ਪਤਾ ਹੁੰਦਾ ਟੈਲੀਵਿਜ਼ਨ ਕਿੰਨੇ ਦਾ ਆਉਣਾ, ਨਾ ਪਤਾ ਹੁੰਦਾ ਫਰਿੱਜ ਕਿੰਨੇ ਦਾ ਆਉਣਾ। ਸਭ ਤੋਂ ਪਹਿਲਾਂ ਫਰੂਟਾਂ ਦਾ ਜੋ ਲਿਫਾਫਾ ਘਰੇ ਆਉਂਦਾ ਸੀ ਨਾ, ਅੰਬ, ਕੇਲੇ, ਉਹਦੇ ਵਰਗਾ ਚਾਅ ਹੀ ਨਹੀਂ ਚੜਿਆ, ਕਿਉਂਕਿ ਆਲੇ ਦੁਆਲੇ ਤਾਂ ਵਿਜ਼ਨ ਹੀ ਨਹੀਂ ਸੀਗਾ ਪੈਸੇ ਲੈਣ ਦਾ, ਨਾ ਤਾਂ ਐਂ ਪਤਾ ਸੀ ਵੀ ਹੋਰ ਪਾਸਿਓਂ ਪੈਸੇ ਨਹੀਂ ਮਿਲਣੇ।
ਹੂੰ
ਉਹ ਚਾਅ ਅੱਜ ਤਾਈਂ ਯਾਦ ਹੈ ਵੀ ਉਹਦੇ ਵਰਗਾ ਚਾਅ ਹੀ ਨਹੀਂ ਸੀ। ਐਂ ਹੁੰਦਾ ਸੀ ਵੱਡੇ ਅੰਬ ਪਿੱਛੇ ਵੀ ਰੌਲਾ ਪੈ ਜਾਂਦਾ ਸੀ ਭਰਾਵਾਂ ਨਾਲ ਵੀ ਮੈਂ ਆਹ ਮੈਂ ਚੱਕਣਾ, ਮੈਂ ਚੱਕਣਾ, ਹੈ ਨਾ।
ਹੂੰ ਹੱਥ ਚੱਕਣਾ
ਬਾਲਟੀਆਂ 'ਚ ਡਬੋ ਡਬੋ ਜੋ ਖਾਂਦੇ ਸੀ, ਉਹ ਸਭ ਤੋਂ ਵੱਡਾ ਚਾਅ ਸੀਗਾ। ਛੋਟੀ ਖੁਸ਼ੀ ਬਹੁਤ ਵੱਡੀ ਖੁਸ਼ੀ ਸੀ। ਹੁਣ ਵੱਡੀਆਂ ਵੱਡੀਆਂ ਚੀਜ਼ਾਂ ਮਿਲ ਜਾਂਦੀਆਂ ਪਰ ਉਨਾ ਚਾਅ ਨਹੀਂ ਚੜ੍ਹਦਾ।
ਜੀ। ਜੈਸਮਿਨ,
ਕੀ ਸਵਾਲ ਪੁੱਛ ਰਹੇ ਹੋ, ਵਿਆਹ ਦਾ ਚਾਅ ਕਿ?
ਚਾਅ ਤੁਸੀਂ ਦੋਨੋਂ ਹੀ ਦੱਸ ਦਿਓ।
ਨਹੀਂ, ਵਿਆਹ ਤੇ ਤਾਂ ਮੈਂ ਪਹਿਲਾਂ ਵੀ ਦੱਸਿਆ ਹੋਇਆ ਕਿ ਮੈਨੂੰ ਨੱਚਣ ਟੱਪਣ ਦਾ ਤਾਂ ਬਹੁਤ ਚਾਅ ਹੁੰਦਾ। ਢੋਲ ਜਦੋਂ ਆ ਜਾਂਦਾ ਸਵੇਰੇ ਸਵੇਰੇ, ਜਦੋਂ ਵੱਜਣਾ ਸ਼ੁਰੂ ਹੋ ਜਾਏ, ਅਸੀਂ ਉੱਠ ਰਹੇ ਹਾਂ, ਹਾਲੇ ਤਿਆਰ ਹੋਣਾ, ਪਰ ਮੈਂ ਨਹੀਂ, ਮੈਂ ਕਿਹਾ ਤਿਆਰ ਹੋਏ ਨਹੀਂ ਹੋਏ, ਪਹਿਲਾਂ ਨੱਚ ਕੇ ਆ ਜਾਈਏ, ਤੇ ਉਹ ਚਾਅ ਮੈਨੂੰ ਬਹੁਤ ਚੜ੍ਹਦਾ। ਦੂਜਾ ਮੈਨੂੰ ਵੀ ਐਕਚੁਅਲੀ ਅਸਲ ਜ਼ਿੰਦਗੀ 'ਚ ਨਾ ਚੀਜ਼ਾਂ ਦਾ ਇੰਨਾ ਚਾਅ ਨਹੀਂ ਹੈ, ਬਸ ਰਿਸ਼ਤਿਆਂ ਦਾ, ਕੁਝ ਕੁਝ ਛੋਟੀ ਮੋਮੈਂਟਸ ਜਿਹੜੇ ਹੁੰਦੇ ਆ, ਘਰੇ ਕੁਝ ਆ ਜਾਵੇ, ਕੋਈ ਵੀ ਚੀਜ਼, ਕੁਝ ਉਹਨਾਂ ਚੀਜ਼ਾਂ 'ਚ ਮੈਂ ਜ਼ਿਆਦਾ ਜਿਉਂਦੀ ਹਾਂ। ਤੇ ਬਸ ਚਾਅ ਹੁਣ ਚੜੂਗਾ 28 ਸੈਪਟੈਂਬਰ ਨੂੰ ਜਦੋਂ ਸਾਡੀ ਫਿਲਮ ਲੱਗੂਗੀ। ਮੈਨੂੰ ਲੱਗਦਾ ਲੋਕਾਂ ਨੇ ਸਾਨੂੰ ਚਾਅ ਚੜਾਉਣ ਦਾ ਬਹੁਤ ਵੱਡਾ ਰੀਜ਼ਨ ਦੇ ਦੇਣਾ, ਤੇ ਤੁਸੀਂ ਸਾਰੇ ਜਾ ਕੇ ਦੇਖਿਓ 28 ਆਫ ਸੈਪਟੈਂਬਰ ਨੂੰ ਗੱਡੀ ਜਾਂਦੀ ਹੈ ਛਲਾਂਗਾ ਮਾਰਦੀ।
ਆਮ ਸ਼ੋਰ ਸਾਰੇ ਜਾਣੇ ਜ਼ਰੂਰ ਦੇਖਣਗੇ। Thank you so much,
Thank
Thank you,
thank you
you ਜੀ, thank
thank you.
so much.
you so much. ਚੜ੍ਹਦੀ ਕਲਾ 'ਚ।